ਤਿੰਨ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਅੱਜ ਭਗਵੰਤ ਮਾਨ ਸਰਕਾਰ ਦਾ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਬਾਰੇ ਨਵਾਂ ਹੁਕਮ ਆਇਆ ਤੇ ਕਿਹਾ ਜਾ ਰਿਹਾ ਹੁਣ ਉਹਨਾਂ ਦੀ ਮਨਮਾਨੀ ਨਹੀਂ ਚੱਲਿਆ ਕਰੇਗੀ। ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਦੂਜੀ ਖਬਰ ਹੈ ਕਿ ਪਾਣੀਆਂ ਦੇ ਮੁੱਦੇ ਤੇ ਅੱਜ ਭਾਰਤ ਦੀ ਸਭ ਤੋਂ ਵੱਡੀ ਸੁਪਰੀਮ ਅਦਾਲਤ ਸੁਪਰੀਮ ਕੋਰਟ ਦਾ ਨਵਾਂ ਹੁਕਮ ਆਇਆ। ਉਹ ਕੀ ਹੋਇਆ, ਆਪਾਂ ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ ਕਿ ਭਾਰਤ ਪਾਕਿਸਤਾਨ ਦੀ ਜੰਗ ਦਾ ਜਿਹੜਾ ਰੌਲਾ ਪੈ ਰਿਹਾ ਹੈ, ਇਹਦੇ ਵਿੱਚ ਹੁਣ ਭਾਰਤ ਦੇ ਵਿੱਚ ਜੰਗ ਦੀ ਮੌਕ ਡਰਿੱਲ ਦਾ ਸਾਇਰਨ ਵੱਜੇਗਾ। ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਪਹਿਲੀ ਵੱਡੀ ਖਬਰ ਹੈ, ਅੱਜ ਭਗਵੰਤ ਮਾਨ ਸਰਕਾਰ ਨੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਲਈ ਨਵੇਂ ਹੁਕਮ ਜਾਰੀ ਕੀਤੇ ਨੇ। ਪਿਛਲੇ ਲੰਬੇ ਟਾਈਮ ਤੋਂ ਲੋਕ ਇਹ ਰੌਲਾ ਪਾਉਂਦੇ ਸੀ ਵੀ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਆਪਦੀ ਸੀਟ ਤੇ ਨਹੀਂ ਬੈਠੇ ਹੁੰਦੇ, ਲੋਕ ਕੰਮ ਕਰਾਉਣ ਆਉਂਦੇ ਨੇ, ਉਹ ਮਿਲਦੇ ਨਹੀਂਗੇ ਔਰ ਫਿਰ ਇਹ ਕਹਿ ਦਿੱਤਾ ਜਾਂਦਾ ਵੀ ਉਹ ਤਾਂ ਫੀਲਡ ਵਰਕ ਤੇ ਗਏ ਨੇ, ਉਹ ਤਾਂ ਖੇਤਾਂ 'ਚ ਮਿਣਤੀ ਲਈ ਗਏ ਨੇ। ਪਰ ਅਸਲ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਉਹ ਫਰਲੋ ਤੇ ਹੁੰਦੇ ਸੀਗੇ, ਆਪਣੇ ਕੰਮਾਂ ਕਾਰਾਂ ਲਈ ਆਪਣੇ ਘਰਾਂ 'ਚ ਆਪਣੇ ਰਿਸ਼ਤੇਦਾਰਾਂ 'ਚ ਗਏ ਹੁੰਦੇ ਸੀ ਤੇ ਕਹਿ ਦਿੱਤਾ ਜਾਂਦਾ ਸੀ ਵੀ ਉਹ ਤਾਂ ਫੀਲਡ 'ਚ ਗਏ ਨੇ, ਉਹ ਤਾਂ ਮਿਣਤੀ ਤੇ ਗਏ ਨੇ, ਉਹ ਤਾਂ ਪਮਾਇਸ਼ ਤੇ ਗਏ ਨੇ। ਪਰ ਹੁਣ ਪੰਜਾਬ ਸਰਕਾਰ ਨੇ ਅੱਜ ਨਵੇਂ ਹੁਕਮ ਜਾਰੀ ਕੀਤੇ ਨੇ, ਜਿਨ੍ਹਾਂ ਦੇ ਨਾਲ ਕਿਹਾ ਜਾ ਰਿਹਾ ਕਿ ਤਹਿਸੀਲਦਾਰਾਂ ਦੀ ਇਹ ਮਨਮਾਨੀ ਰੁਕੇਗੀ ਤੇ ਨਾਇਬ ਤਹਿਸੀਲਦਾਰਾਂ ਦੀ ਵੀ। ਨਵੇਂ ਹੁਕਮ ਜਾਰੀ ਹੋਏ ਨੇ ਕਿ ਹੁਣ ਤਹਿਸੀਲਦਾਰਾਂ ਨੂੰ 9 ਵਜੇ ਆ ਕੇ ਹਾਜ਼ਰੀ ਲਾਉਣੀ ਪਿਆ ਕਰੇਗੀ ਤੇ ਸ਼ਾਮ ਨੂੰ ਵੀ ਫਿਰ ਹਾਜ਼ਰੀ ਲਾਉਣੀ ਪਿਆ ਕਰੇਗੀ ਤੇ ਇਹ ਹਾਜ਼ਰੀ ਇੱਕ ਐਪ ਦੇ ਉੱਪਰ ਲੱਗੇਗੀ ਜਿਹਦੇ ਨਾਲ ਲੋਕੇਸ਼ਨ ਵੀ ਜੁੜੀ ਹੋਏਗੀ। ਕਿੱਥੇ ਹਾਜ਼ਰੀ ਕਿਵੇਂ ਲਾਈ ਹੈ, ਇਹ ਲੋਕੇਸ਼ਨ ਦੱਸੇਗੀ ਤੇ ਤਹਿਸੀਲਦਾਰ ਨਾਇਬ ਤਹਿਸੀਲਦਾਰ ਸਾਰਾ ਦਿਨ ਕਿੱਥੇ ਆ, ਇਹ ਵੀ ਉਹਨਾਂ ਦੀ ਫੋਨ ਲੋਕੇਸ਼ਨ ਤੋਂ ਪਤਾ ਲਾਇਆ ਜਾ ਸਕੇਗਾ। ਦੇਖੋ, ਇਹ ਗੱਲ ਬੜੀ ਚੰਗੀ ਹੋਈ ਹੈ ਕਿਉਂਕਿ ਵੱਡੀ ਗਿਣਤੀ ਲੋਕਾਂ ਦੇ ਜਿਹੜੇ ਕੰਮ ਨੇ ਰੋਜ਼ਾਨਾ ਦੇ, ਕਾਫੀ ਸਾਰੇ ਕੰਮ ਉਹ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਨਾਲ ਜੁੜੇ ਨੇ। ਤੇ ਜਦੋਂ ਲੋਕ ਕੰਮਾਂ ਲਈ ਜਾਂਦੇ ਸੀ, ਕਈ ਲੋਕ ਆਪਦੀਆਂ ਦਿਹਾੜੀਆਂ ਮਜ਼ਦੂਰੀਆਂ ਛੱਡ ਕੇ ਜਾਂਦੇ, ਕਈ ਖੇਤਾਂ ਦੇ ਵਿੱਚ ਆਪਦੇ ਕੰਮ ਛੱਡ ਕੇ ਜਾਂਦੇ, ਕਈ ਲੋਕ ਆਪਦੀ ਜਿਹੜੀ ਨੌਕਰੀ ਆ ਉਹ ਤੋਂ ਛੁੱਟੀ ਕਰਕੇ ਤਹਿਸੀਲ 'ਚ ਕੰਮ ਕਰਾਉਣ ਜਾਂਦੇ, ਕਈ ਆਪਦੀ ਦੁਕਾਨ ਬੰਦ ਕਰਕੇ ਕੰਮ ਕਰਾਉਣ ਜਾਂਦੇ ਤੇ ਅੱਗੋਂ ਤਹਿਸੀਲਦਾਰ ਸਾਹਿਬ ਮਿਲਦੇ ਨਹੀਂ ਸੀ। ਬਹੁਤ ਸਾਰੀਆਂ ਤਹਿਸੀਲਾਂ 'ਚ ਇਹ ਮਾਹੌਲ ਚੱਲਦਾ ਸੀ ਵੀ ਤਹਿਸੀਲਦਾਰ ਸਾਹਿਬ ਸ਼ਾਮ ਨੂੰ ਆਉਂਦੇ ਸੀ ਰਜਿਸਟਰੀ ਕਰਨ 4 ਵਜੇ ਤੋਂ ਬਾਅਦ। ਉਹਦੇ ਤੇ ਬੜੇ ਸਵਾਲ ਉੱਠਦੇ ਰਹੇ, ਬਹੁਤ ਸਾਰੇ ਦੋਸ਼ ਲੱਗਦੇ ਰਹੇ ਵੀ ਇਹ ਕੰਮ ਕਈ ਤਹਿਸੀਲਦਾਰ ਇਸ ਕਰਕੇ ਕਰਦੇ ਨੇ ਕਿਉਂਕਿ ਮਾਲ ਕਮਾਉਣਾ ਹੁੰਦਾ, ਲੋਕਾਂ ਨੂੰ ਸਾਰਾ ਦਿਨ ਜਦੋਂ ਉਡੀਕਣਾ ਪੈਂਦਾ ਤਾਂ ਲੋਕਾਂ ਨੂੰ ਐ ਲੱਗਦਾ ਯਾਰ ਕੱਲ੍ਹ ਦਾ ਦਿਨ ਫੇਰ ਨਾ ਖਰਾਬ ਹੋ ਜੇ, ਜਿਵੇਂ ਕਹਿੰਦੇ ਨੇ ਉਵੇਂ ਹੀ ਕਰ ਲਓ। ਤੇ ਫਿਰ ਉਹ ਜਿਹੜੇ ਬਾਹਰ ਦਲਾਲ ਹੁੰਦੇ ਸੀ ਉਹਨਾਂ ਦੇ ਹਿਸਾਬ ਨਾਲ ਜਿਵੇਂ ਉਹ ਕਹਿੰਦੇ ਸੀ ਉਵੇਂ ਕਰ ਲਿਆ ਜਾਂਦਾ ਸੀ।
ਤੇ ਹੁਣ ਭਗਵੰਤ ਮਾਨ ਸਰਕਾਰ ਨੇ ਜਿਹੜੇ ਹੁਕਮ ਜਾਰੀ ਕੀਤੇ ਨੇ, ਕਿਹਾ ਜਾ ਰਿਹਾ ਹੈ ਕਿ ਇਹਦੇ ਨਾਲ ਉਹਨਾਂ ਦੀ ਮਨਮਾਨੀ ਦੇ ਉੱਪਰ ਰੋਕ ਲੱਗੇਗੀ, ਮਨਮਾਨੀ ਦੇ ਉੱਪਰ ਠੱਲ ਪਵੇਗੀ। ਹੁਣ ਇਹਦੇ ਤੇ ਤੁਸੀਂ ਕੀ ਕਹੋਗੇ? ਤੁਹਾਨੂੰ ਕੀ ਲੱਗਦਾ ਹੈ? ਆਪਣਾ ਵਿਚਾਰ ਜ਼ਰੂਰ ਲਿਖਿਓ, ਕਿਉਂਕਿ ਤਹਿਸੀਲਦਾਰਾਂ, ਨਾਇਬ ਤਹਿਸੀਲਦਾਰਾਂ ਤੇ ਪਟਵਾਰੀਆਂ ਕੋਲ ਲੋਕਾਂ ਨੂੰ ਕੰਮ ਬਹੁਤ ਪੈਂਦੇ ਨੇ ਔਰ ਲੋਕਾਂ ਦੇ ਤਜਰਬੇ ਬਹੁਤ ਕੌੜੇ ਨੇ। ਜਨਤਾ ਕਹਿੰਦੀ ਹੈ ਕਿ ਯਾਰ ਬਹੁਤ ਖੱਜਲ ਖਰਾਬ ਕਰਦੇ ਨੇ, ਇੱਕ 5 ਮਿੰਟਾਂ ਦੇ ਕੰਮ ਤੇ 50-50 ਗੇੜੇ ਲੋਕਾਂ ਦੇ ਮਰਵਾ ਦਿੰਦੇ ਨੇ ਤੇ ਅਸਲ ਕਾਰਨ ਕੋਈ ਹੋਰ ਨਹੀਂ ਹੁੰਦਾ, ਅਸਲ ਕੰਮ ਜੇਬ ਗਰਮ ਕਰਨ ਦਾ ਹੁੰਦਾ ਹੈ। ਸੋ ਹੁਣ ਭ੍ਰਿਸ਼ਟਾਚਾਰ ਦੇ ਉੱਪਰ ਭਗਵੰਤ ਮਾਨ ਸਰਕਾਰ ਦਾ ਦਾਅਵਾ ਕਿ ਅਸੀਂ ਰੋਕ ਪਾਉਣੀ ਹੈ। ਕਿੰਨੀ ਕੁ ਰੋਕ ਆਉਣ ਵਾਲੇ ਟਾਈਮ 'ਚ ਪਏਗੀ, ਇਹ ਆਉਣ ਵਾਲਾ ਵਕਤ ਦੱਸੇਗਾ। ਦੂਜੀ ਵੱਡੀ ਖਬਰ ਹੈ ਕਿ ਪਾਣੀਆਂ ਦੇ ਮੁੱਦੇ ਤੇ, SYL ਨਹਿਰ ਦੇ ਮੁੱਦੇ ਤੇ ਜਿਹੜਾ ਸੁਪਰੀਮ ਕੋਰਟ ਦੇ ਵਿੱਚ, ਸਰਵ ਉੱਚ ਅਦਾਲਤ ਦੇ ਵਿੱਚ ਅੱਜ ਇੱਕ ਸੁਣਵਾਈ ਹੋਈ ਹੈ ਤੇ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਨੇ ਇੱਕ ਵੱਡੀ ਗੱਲ ਕੀਤੀ ਹੈ। ਸੁਪਰੀਮ ਕੋਰਟ ਨੇ ਪੰਜਾਬ ਤੇ ਹਰਿਆਣਾ ਦੋਨਾਂ ਸਟੇਟਾਂ ਨੂੰ ਕਿਹਾ ਕਿ ਤੁਸੀਂ ਕੇਂਦਰ ਸਰਕਾਰ ਦੀ ਅਗਵਾਈ 'ਚ ਮੀਟਿੰਗ ਕਰੋ ਤੇ ਕੇਂਦਰ ਸਰਕਾਰ ਦੀ ਅਗਵਾਈ ਦੇ ਵਿੱਚ ਤੁਸੀਂ ਇਹ ਮਸਲਾ ਹੱਲ ਕਰੋ। ਅਗਲੀ ਅਗਸਤ ਦੇ ਵਿੱਚ ਤਰੀਕ ਪਾਈ ਹੈ ਤੇ ਮਾਨਯੋਗ ਅਦਾਲਤ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਕੋਲ ਇਹ ਮਸਲਾ ਹੱਲ ਨਹੀਂ ਕੀਤਾ ਗਿਆ, ਤੁਸੀਂ ਹੱਲ ਨਾ ਕਰ ਪਾਏ, ਫਿਰ ਅਸੀਂ ਇਹਦੇ ਉੱਪਰ ਅਗਲੀ ਤਰੀਕ ਦੇ ਉੱਪਰ ਅਗਲੀ ਕਾਰਵਾਈ ਕਰਾਂਗੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਇਹ ਤਾਂ ਅਗਲੀ ਤਰੀਕ ਤੇ ਪਤਾ ਲੱਗੇਗਾ, ਪਰ ਫਿਲਹਾਲ ਇੱਥੇ ਗੱਲ ਰੁਕੀ ਹੈ। ਹੁਣ ਕੀ ਪੰਜਾਬ ਕੇਂਦਰ ਦੇ ਨਾਲ ਮੀਟਿੰਗ ਕਰੇਗਾ? ਅੱਜ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੂੰ ਤਿੱਖੇ ਸਵਾਲ ਵੀ ਹੋਏ, ਕਿਉਂਕਿ ਜਿਹੜੇ ਹਰਿਆਣਾ ਸਰਕਾਰ ਦੇ ਤੇ ਦੂਜੇ ਪੱਖ ਦੇ ਵਕੀਲ ਸੀ, ਉਹਨਾਂ ਨੇ ਜ਼ੋਰ ਨਾਲ ਕਿਹਾ ਕਿ ਪੰਜਾਬ ਮੰਨਦਾ ਨਹੀਂਗਾ। ਤਾਂ ਫਿਰ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਵੀ ਕਿਉਂ ਨਹੀਂ ਮੰਨ ਰਹੇ? ਹੁਣ ਪੰਜਾਬ ਦੇ ਵਿੱਚ ਕੱਲ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ, ਉਹਦੇ ਵਿੱਚ ਇਹ ਮਤਾ ਪਾਇਆ ਗਿਆ ਕਿ ਵੇਖੋ, ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂਗਾ, ਇੱਕ ਬੂੰਦ ਵੀ। ਪਹਿਲਾਂ ਹੀ ਪੰਜਾਬ ਤਾਂ ਪਾਣੀ ਖੁਣੋਂ ਮਾਰਿਆ ਜਾ ਰਿਹਾ, ਪੰਜਾਬ ਤਾਂ ਸੋਕਾ ਪੈਣ ਦੀ ਨੌਬਤ ਆਈ ਪਈ ਆ, ਤਾਂ ਫਿਰ ਪੰਜਾਬ ਤੋਂ ਧੱਕੇ ਨਾਲ ਪਾਣੀ ਹਰਿਆਣਾ ਜਾਂ ਦੂਜੇ ਸੂਬਿਆਂ ਨੂੰ ਕਿਉਂ ਦਵਾਇਆ ਜਾ ਰਿਹਾ? ਇਹ ਵੀ ਉੱਥੇ ਰੌਲਾ ਪਿਆ ਕਿ ਪਿਛਲੀਆਂ ਸਰਕਾਰਾਂ ਨੇ ਇਹ ਗਲਤੀਆਂ ਕੀਤੀਆਂ ਨੇ, ਜਿਨ੍ਹਾਂ ਦਾ ਖਮਿਆਜਾ ਅੱਜ ਭੁਗਤਣਾ ਪੈ ਰਿਹਾ ਹੈ। ਜਦੋਂ ਉੱਥੇ ਦੂਜੀਆਂ ਪਾਰਟੀਆਂ ਨੇ ਵੀ ਕਿਹਾ ਕਿ ਅਸੀਂ ਵੀ ਪਾਣੀਆਂ ਦੇ ਮੁੱਦੇ ਤੇ ਇਹੀ ਸਟੈਂਡ ਹੈ, ਤਾਂ ਫਿਰ ਭਗਵੰਤ ਮਾਨ ਤੇ ਉਹਨਾਂ ਦੇ ਬਾਕੀ ਮੰਤਰੀਆਂ ਨੇ ਕਾਂਗਰਸ ਨਾਲ ਤੇ ਦੂਜੀਆਂ ਪਾਰਟੀਆਂ ਨਾਲ ਕਾਫੀ ਭੇੜ ਕੀਤਾ ਔਰ ਭਗਵੰਤ ਮਾਨ ਤਾਂ ਕਾਫੀ ਤੱਤੇ ਹੋ ਗਏ। ਭਗਵੰਤ ਮਾਨ ਨੇ ਕਿਹਾ ਕਿ ਤੁਸੀਂ ਕੰਡੇ ਬੀਜੇ ਨੇ, ਜਦੋਂ ਪਹਿਲਾਂ ਨਹਿਰਾਂ ਬਣਾਉਣ ਦੇ ਟੱਕ ਤੁਸੀਂ ਲਵਾਉਂਦੇ ਰਹੇ। ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਭਗਵੰਤ ਮਾਨ ਦੀ ਕਾਫੀ ਤਿੱਖੀ ਬਹਿਸ ਹੋਈ ਹੈ। ਭਗਵੰਤ ਮਾਨ ਨੇ ਕਿਹਾ ਕਿ ਟੱਕ ਤੁਸੀਂ ਲਵਾਉਂਦੇ ਰਹੇ, ਚਾਂਦੀ ਦੀਆਂ ਕਹੀਆਂ ਬਣਵਾ ਬਣਵਾ ਕੇ ਤੁਹਾਡੇ ਆਗੂ ਲਿਆਉਂਦੇ ਰਹੇ, ਇੰਦਰਾ ਗਾਂਧੀ ਨੂੰ ਸੱਦ ਕੇ ਤੁਸੀਂ ਨਹਿਰਾਂ ਦੇ ਟੱਕ ਲਵਾਉਂਦੇ ਰਹੇ, ਅੱਜ ਤੁਸੀਂ ਪਾਣੀਆਂ ਦੇ ਰਾਖਿਆਂ ਦੀ ਗੱਲ ਕਰਦੇ ਹੋ। ਔਰ ਫਿਰ ਭਗਵੰਤ ਮਾਨ ਨੇ ਇਹ ਵੀ ਯਾਦ ਕਰਾਇਆ ਵੀ ਜਿਹੜੇ ਕੈਪਟਨ ਅਮਰਿੰਦਰ ਨੂੰ ਤੁਸੀਂ ਪੰਜਾਬ ਦੇ ਪਾਣੀਆਂ ਦਾ ਰਾਖਾ ਬਣਾ ਕੇ ਪੇਸ਼ ਕਰਦੇ ਰਹੇ ਹੋ, ਉਹ ਤੁਹਾਡਾ ਰਾਖਾ ਤਾਂ ਗਿਆ ਬੀਜੇਪੀ 'ਚ, ਪਰ ਉਹੀ ਰਾਖਾ ਚਾਂਦੀ ਦੀ ਕਹੀ ਨਾਲ ਇੰਦਰਾ ਗਾਂਧੀ ਤੋਂ ਟੱਕ ਲਵਾਉਂਦਾ, ਉਹ ਪੁਰਾਣੀਆਂ ਫੋਟੋਆਂ ਪਈਆਂ ਨੇ, ਰਿਕਾਰਡ ਪਿਆ। ਤਾਂ ਫਿਰ ਉੱਥੇ ਪ੍ਰਤਾਪ ਸਿੰਘ ਬਾਜਵਾ ਹੋਰੀ ਵੀ ਅੱਗੋਂ ਤੱਤੇ ਹੋਏ, ਵਾਹਵਾ ਪਾਰਟੀਆਂ ਦੀ ਤੂ ਤੂ ਮੈਂ ਮੈਂ ਹੋਈ। ਇਸ ਮਾਮਲੇ ਤੇ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਦੋਗਲੀਆਂ ਨਜ਼ਰ ਆ ਰਹੀਆਂ, ਡਬਲ ਪਾਲਿਸੀ ਖੇਡਦੀਆਂ, ਪੰਜਾਬ 'ਚ ਹੋਰ, ਹਰਿਆਣੇ 'ਚ ਹੋਰ। ਦੇਖੋ, ਸਾਰੀਆਂ ਹੀ ਪਾਰਟੀਆਂ ਪੰਜਾਬ 'ਚ ਕੀ ਕਰਦੀਆਂ? ਪੰਜਾਬ ਦੇ ਵਿੱਚ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਪੰਜਾਬ ਕੋਲ ਪਾਣੀ ਹੈ ਨਹੀਂਗਾ, ਇੱਕ ਬੂੰਦ ਵੀ ਨਹੀਂ ਦੇਣੀ। ਤੇ ਇਸੇ ਹੀ ਤਿੰਨਾਂ ਪਾਰਟੀਆਂ ਦੀਆਂ ਜਿਹੜੀਆਂ ਹਰਿਆਣਾ ਕਮੇਟੀਆਂ ਨੇ, ਉਹ ਹਰਿਆਣੇ ਦੇ ਪੱਖ ਦੀ ਗੱਲ ਕਰਦੀਆਂ ਤੇ ਉਹ ਕਹਿੰਦੀ ਆ ਕਿ ਪਾਣੀ ਤਾਂ ਚਾਹੀਦਾ, ਪਾਣੀ ਤਾਂ ਦੇਣਾ ਪਊਗਾ, ਐਂ ਕਿਵੇਂ ਹੋ ਜਾਊਗਾ? ਹੁਣ ਤੁਸੀਂ ਦੱਸ ਦਿਓ, ਤੁਹਾਨੂੰ ਕੀ ਲੱਗਦਾ ਹੈ, ਕੀ ਪਾਰਟੀਆਂ ਡਬਲ ਪਾਲਿਸੀ ਨਹੀਂ ਖੇਡ ਰਹੀਆਂ? ਕੀ ਪਾਰਟੀਆਂ ਇਹ ਡਬਲ ਨੀਤੀ ਨਹੀਂ ਖੇਡ ਰਹੀਆਂ? ਹੁਣ ਅਗਲੀ ਜਿਹੜੀ ਤੀਜੀ ਖਬਰ ਹੈ, ਉਹ ਭਾਰਤ ਪਾਕਿਸਤਾਨ ਦੀ ਜੰਗ ਦੇ ਰੌਲੇ ਨਾਲ ਜੁੜੀ ਹੈ। ਭਾਰਤ ਨੇ ਅੱਜ ਫਿਰ ਜਿਹੜੀ ਜੰਗ ਦੀ ਇੱਕ ਮੌਕ ਡਰਿਲ, ਇੱਕ ਰਿਹਰਸਲ ਹੁੰਦੀ ਹੈ, ਉਹ ਕਰਨ ਦੀ ਗੱਲ ਕੀਤੀ ਹੈ ਤੇ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਰਾਤ ਨੂੰ ਬਿਜਲੀ ਬੰਦ ਕਰਕੇ ਤੇ ਮੌਕ ਡਰਿਲ ਕੀਤੀ ਜਾਵੇਗੀ। ਕੱਲ੍ਹ ਵੀ ਕਈ ਥਾਵਾਂ ਤੇ ਕੀਤੀ ਜਾਵੇਗੀ। ਪਿਛਲੇ ਦਿਨੀਂ ਵੀ ਫਿਰੋਜ਼ਪੁਰ ਵਰਗੇ ਕਈ ਸ਼ਹਿਰਾਂ ਦੇ ਵਿੱਚ ਬਿਜਲੀ ਬੰਦ ਕਰਕੇ ਤੇ ਮੌਕ ਡਰਿਲ ਕੀਤੀ ਗਈ। ਮੌਕ ਡਰਿਲ ਦਾ ਮਤਲਬ ਹੁੰਦਾ ਰਿਹਰਸਲ ਕਰਨੀ, ਮਤਲਬ ਕਰਕੇ ਵੇਖਣਾ, ਮਤਲਬ ਵੀ ਜੇਕਰ ਜੰਗ ਦੀ ਹਾਲਾਤ ਬਣਦੀ ਹੈ, ਜੰਗ ਹੁੰਦੀ ਹੈ, ਤਾਂ ਰਾਤ ਦੇ ਟਾਈਮ ਇੱਕੋ ਟਾਈਮ ਜਦੋਂ ਸਾਇਰਨ ਵੱਜੇਗਾ ਤਾਂ ਕੀ ਲੋਕ ਇੱਕੋ ਟਾਈਮ ਬਿਜਲੀ ਬੰਦ ਕਰਕੇ ਬਿਜਲੀ ਤੋਂ ਬਿਨਾਂ ਰਹਿ ਸਕਣਗੇ? ਇੱਕ ਰਿਹਰਸਲ, ਜਿਵੇਂ ਨਾਟਕ ਕਰਨ ਤੋਂ ਪਹਿਲਾਂ ਨਾਟਕ ਦੀ ਰਿਹਰਸਲ ਹੁੰਦੀ ਹੈ, ਗਾਇਕ ਗੀਤ ਗਾਉਣ ਤੋਂ ਪਹਿਲਾਂ ਰਿਹਰਸਲ ਕਰਦੇ ਨੇ, ਇਸੇ ਤਰ੍ਹਾਂ ਇਹ ਇੱਕ ਰਿਹਰਸਲ ਹੈ। ਇਹ ਕਾਹਦੀ ਰਿਹਰਸਲ ਹੈ? ਜੰਗ ਦੀ। ਪਰ ਕੀ ਜੰਗ ਹੋਏਗਾ? ਹੁਣ ਬਹੁਤ ਸਾਰੇ ਜਿਹੜੇ ਘੱਟ ਮੱਤ ਵਾਲੇ ਲੋਕ ਨੇ, ਉਹ ਪਾਕਿਸਤਾਨ 'ਚ ਵੀ ਤੇ ਭਾਰਤ ਦੇ ਵਿੱਚ ਵੀ, ਉਹ ਬੜੀ ਜੰਗ ਦੀ ਇੱਛਾ ਰੱਖਦੇ ਨੇ। ਉਹ ਕਹਿੰਦੇ ਆ ਜੰਗ ਲਾਓ। ਮੈਂ ਵੀਡੀਓ ਦੇਖਦਾ ਸੀ ਪਾਕਿਸਤਾਨ ਦੀਆਂ ਕੁਝ ਕੁੜੀਆਂ, ਉਹ ਬੜਾ ਜੰਗ ਨੂੰ ਮਜ਼ਾਕ ਬਣਾ ਕੇ ਵੀ ਅਸੀਂ ਤਾਂ ਡਰੈਸਾਂ ਖਰੀਦ ਕੇ ਲਿਆਈਆਂ ਆ, ਅਸੀਂ ਜੰਗ ਦੇ ਪਹਿਲੇ ਦਿਨ ਪਾਵਾਂਗੀਆਂ, ਦੂਜੇ ਦਿਨ ਪਾਵਾਂਗੀਆਂ। ਉਹਨਾਂ ਬੇਵਕੂਫ ਤੇ ਥੋਥੇ ਦਿਮਾਗ ਵਾਲੀਆਂ ਨੂੰ ਇੰਨੀ ਮੱਤ ਨਹੀਂ ਗਈ ਵੀ ਜੇ ਜੰਗ ਲੱਗ ਗਈ ਨਾ, ਇੱਕ ਪਰਮਾਣੂ ਜਾਂ ਜਦੋਂ ਇੱਕ ਤੋਪ ਦਾ ਗੋਲਾ ਡਿੱਗਿਆ ਤਾਂ ਜੰਗਲ ਵਿੱਚੇ ਨਿਕਲ ਜਾਂਦਾ ਸਾਰਿਆਂ ਦਾ, ਬੰਬ ਦੀ ਆਵਾਜ਼ ਸੁਣ ਕੇ ਟੱਟੀਆਂ ਲੱਗ ਜਾਂਦੀਆਂ ਸਾਰਿਆਂ ਨੂੰ, ਔਰ ਜਿੰਨੀ ਤਬਾਹੀ ਫਿਰ ਉਹ ਕਰਦੇ ਆ ਉਹ ਵੱਖਰੀ। ਜੰਗ ਦਾ ਤਾਂ ਨਾਂ ਹੀ ਮਾੜਾ ਹੈ।
ਜੰਗ ਇਹੋ ਜਿਹੀ ਜਿਹੜੀ ਜੰਗ ਆ ਦੋ ਦੋ ਦੇਸ਼ਾਂ ਦੀ, ਉਹ ਬਹੁਤ ਵੱਡੀ ਬਰਬਾਦੀ ਦਾ ਕਾਰਨ ਬਣਦੀ ਆ। ਅੱਜ ਦੀ ਹਾਲਾਤ ਦੇ ਵਿੱਚ ਯੂਕਰੇਨ ਦੀ ਤੇ ਰੂਸ ਦੀ ਜੰਗ ਬਾਰੇ ਜੇ ਕਿਸੇ ਨੇ ਜਾਣਨਾ ਤਾਂ ਉੱਥੋਂ ਦੇ ਲੋਕਾਂ ਨੂੰ ਪੁੱਛ ਕੇ ਵੇਖੋ ਕੀ ਬੀਤੀ ਹੈ। ਹਾਲੇ ਕਿ ਉਹ ਇਸ ਪੱਧਰ ਦੀ ਨਹੀਂ ਸੀ ਜਿਸ ਪੱਧਰ ਦੀ ਭਾਰਤ ਤੇ ਪਾਕਿਸਤਾਨ 'ਚ ਹੋ ਸਕਦੀ ਹੈ। ਭਾਰਤ ਤੇ ਪਾਕਿਸਤਾਨ ਦੋਨੋਂ ਪਰਮਾਣੂ ਸ਼ਕਤੀਆਂ ਨੇ, ਦੋਨਾਂ ਕੋਲ ਪਰਮਾਣੂ ਬੰਬ ਨੇ ਔਰ ਦੋਨੋਂ, ਜਿਵੇਂ ਪਾਕਿਸਤਾਨ ਦਾ ਇੱਕ ਰਾਜਦੂਤ ਹੈ, ਉਹਨੇ ਕੱਲ੍ਹ ਬੇਵਕੂਫਾਂ ਵਾਲੀ ਧਮਕੀ ਦਿੱਤੀ ਹੈ। ਉਹ ਕਹਿੰਦਾ ਕਿ ਸਾਡੇ ਕੋਲ ਪਰਮਾਣੂ ਨੇ, ਜੇ ਭਾਰਤ ਨੇ ਸਾਡਾ ਪਾਣੀ ਰੋਕਿਆ, ਅਸੀਂ ਪਰਮਾਣੂ ਨਾਲ ਜਵਾਬ ਦਿਆਂਗੇ। ਉਹਨੂੰ ਖੋਤੇ ਨੂੰ ਪੁੱਛੇ ਵੀ ਕਮਲਿਆ, ਜੇ ਤੁਹਾਡੇ ਕੋਲ ਪਰਮਾਣੂ ਨੇ ਤੇ ਭਾਰਤ ਕੋਲ ਹੈ ਨਹੀਂਗੇ? ਤੇ ਜੇ ਪਰਮਾਣੂਆਂ ਨਾਲ ਹੀ ਆ ਗਏ ਤੁਸੀਂ ਨਾ, ਫਿਰ ਸਦੀਆਂ ਤੱਕ ਭਾਰਤ ਤੇ ਪਾਕਿਸਤਾਨ ਦਾ ਨਕਸ਼ੇ ਤੋਂ ਨਾਂ ਖਤਮ ਦੁਨੀਆ ਦੇ। ਇਕੱਲੇ ਦੋ ਦੇਸ਼ਾਂ ਦਾ ਹੀ ਨਹੀਂ, ਨੇੜਲਿਆਂ ਵੀ ਕਈਆਂ ਨੂੰ ਲੈ ਡੁੱਬਣਗੇ। ਤੇ ਜੇਕਰ ਪਰਮਾਣੂ ਜ਼ਿਆਦਾ ਚੱਲ ਜਾਣ, ਪੂਰੀ ਧਰਤੀ, ਧਰਤੀ, ਧਰਤੀ ਵੀ ਤਬਾਹ ਹੋ ਸਕਦੀ ਹੈ। ਇਸ ਪੱਧਰ ਦਾ ਪਰਮਾਣੂ ਬੰਬ। ਲੋਕਾਂ ਨੇ ਹੁਣ ਪਰਮਾਣੂ ਬੰਬ ਬਾਰੇ ਪੜ੍ਹਿਆ ਨਹੀਂ, ਪਰਮਾਣੂ ਬੰਬ ਬਾਰੇ ਜਾਣਕਾਰੀ ਨਹੀਂ, ਪਰਮਾਣੂ ਬੰਬ ਬਾਰੇ, ਹਾਈਡਰੋਜਨ ਬੰਬ ਬਾਰੇ ਜਾਂ ਐਟਮ ਬੰਬ ਬਾਰੇ ਲੋਕਾਂ ਦੀ ਸਟੱਡੀ ਨਹੀਂ ਗੀ। ਇਸ ਕਰਕੇ ਕਈਆਂ ਨੂੰ ਐਂ ਲੱਗਦਾ ਵੀ ਸ਼ਾਇਦ ਉਹ ਪੁਰਾਣੀਆਂ ਜੰਗਾਂ ਫਿਲਮਾਂ 'ਚ ਵੇਖੀਆਂ, ਤਲਵਾਰਾਂ ਤੇ ਘੋੜਿਆਂ ਵਾਲੀਆਂ, ਤੇ ਕਈਆਂ ਨੂੰ ਐਂ ਲੱਗਦਾ ਵੀ ਸ਼ਾਇਦ ਉਵੇਂ ਹੋਣਾ। ਕਮਲਿਓ, ਨਾ ਕਰੋ ਜੰਗ ਜੰਗ। ਇਹ ਜੰਗ 'ਚ ਕੁਝ ਨਹੀਂ ਰੱਖਿਆ। ਲੱਖਾਂ ਕਰੋੜਾਂ ਲਾਸ਼ਾਂ ਦੋਵਾਂ ਦੇਸ਼ਾਂ ਦੀਆਂ ਵਹਿਣਗੀਆਂ। ਪਤਾ ਨਹੀਂ ਕਿੰਨੇ ਕੁ ਪਿੰਡ ਤੇ ਸ਼ਹਿਰ ਉੱਜੜਨਗੇ, ਪਤਾ ਨਹੀਂ ਕਿੰਨੀ ਕੁ ਤਬਾਹੀ ਤੋਪਾਂ ਦੇ ਗੋਲੇ ਕਰਨਗੇ। ਜੰਗੀ ਜਹਾਜ਼ ਜਦੋਂ ਬੰਬ ਵਰਾਉਂਦੇ ਨੇ ਨਾ, ਤੇ ਫਿਰ ਜਿਵੇਂ ਪੱਕੀ ਬੇਰੀ ਨੂੰ ਹਿਲਾ ਦਈਏ ਤੇ ਬੇਰਾਂ ਦਾ ਮੀਂਹ ਵਰ੍ਹਦਾ ਨਾ, ਐਦਾਂ ਬੰਬ ਵਰ੍ਹਦੇ ਹੁੰਦੇ ਨੇ। ਸੋ ਬੇਨਤੀ ਆ, ਇਹ ਜੰਗ ਜੰਗ ਦਾ ਰੌਲਾ ਨਾ ਪਾਓ, ਇਹ ਠੀਕ ਨਹੀਂਗਾ। ਦੋਵਾਂ ਦੇਸ਼ਾਂ ਨੂੰ ਵੀ ਬੇਨਤੀ ਆ ਕਿ ਆਪੋ ਆਪਣੇ ਮਸਲੇ ਗੱਲਬਾਤ ਨਾਲ ਸੁਲਝਾ ਲਏ ਜਾਣ ਤੇ ਬਿਹਤਰ ਹੈ। ਦੋਨੇ ਦੇਸ਼ ਜੰਗ ਜੰਗ ਦੀ ਗੱਲ ਨਾ ਕਰਨ। ਅੱਗੇ ਹੀ ਦੋਨੇ ਦੇਸ਼ ਬਹੁਤ ਕਮਜ਼ੋਰ ਨੇ, ਵੱਡੇ ਦੇਸ਼ਾਂ ਦੇ ਕਰਜ਼ਾਈ ਨੇ, ਭਾਰਤ ਵੀ ਤੇ ਪਾਕਿਸਤਾਨ ਵੀ। ਅਮਰੀਕਾ ਵਰਗੇ ਦੇਸ਼ ਨੇ ਜਿਹੜੇ, ਉਹਨਾਂ ਨੇ ਇਸ ਤਰ੍ਹਾਂ ਥੱਲੇ ਲਾਇਆ ਜਿਵੇਂ ਪਿੰਡ ਦੇ ਵਿੱਚ ਇੱਕ ਤਕੜਾ ਬੰਦਾ ਨਹੀਂ ਹੁੰਦਾ, ਅਮੀਰ ਬੰਦਾ, ਤੇ ਉਹ ਜਿਹੜੇ ਮੰਨ ਲਓ ਪਿੰਡ 'ਚ ਇੱਕ ਕੋਈ 50-60 ਕਿੱਲੇ ਵਾਲਾ ਕੋਈ ਹੁੰਦਾ, ਆੜ੍ਹਤੀਆ ਟਾਈਪ ਬੰਦਾ, ਉਹ ਜਿਹੜੇ 4-5 ਕਿੱਲੇ ਵਾਲੇ ਕਿਸਾਨ ਨੇ ਨਾ, ਉਹ ਚਾਹੁੰਦਾ ਹੁੰਦਾ ਇਹ ਲੜਨ, ਇਹਨਾਂ ਤੇ ਕਰਜ਼ਾ ਚੜ੍ਹੇ, ਇਹਨਾਂ ਨੂੰ ਪੈਸੇ ਦੀ ਲੋੜ ਪਵੇ, ਫਿਰ ਇਹ ਮੇਰੇ ਤੋਂ ਪੈਸੇ ਵਿਆਜ ਤੇ ਲੈਣ, ਫਿਰ ਜਦੋਂ ਇਹਨਾਂ ਦੇ ਉੱਪਰ ਵਿਆਜ ਵਧੇਗੀ ਤਾਂ ਫਿਰ ਇਹਦੇ ਜਿਹੜੇ 3-4 ਕਿੱਲੇ ਨੇ ਉਹ ਵੀ ਮੈਂ ਖਰੀਦ ਲੂੰਗਾ, ਉਹ ਵੀ ਸਸਤੇ 'ਚ, ਤੇ ਜਿਹੜੇ ਇਹਦੇ ਨੇ ਉਹ ਵੀ ਮੈਂ ਖਰੀਦ ਲੂੰਗਾ। ਇਸੇ ਹੀ ਤਰ੍ਹਾਂ ਅਮਰੀਕਾ ਦੀ ਨੀਤੀ ਹੈ, ਉਹ ਤੇ ਚਾਹੁੰਦੇ ਨੇ ਲੜੋ, ਲੜੋ। ਅਮਰੀਕਾ ਦਾ ਬਹੁਤ ਵੱਡਾ ਜਿਹੜਾ ਕਾਰੋਬਾਰ ਹੈ ਉਹ ਹਥਿਆਰ ਵੇਚ ਕੇ ਹੁੰਦਾ।
ਅਮਰੀਕਾ ਦੁਨੀਆ ਨੂੰ ਹਥਿਆਰ ਵੇਚ ਕੇ ਬਹੁਤ ਮੋਟਾ ਪੈਸਾ ਕਮਾਉਂਦਾ ਰਿਹਾ ਤੇ ਕਮਾਉਂਦਾ ਹੈ। ਤੇ ਜੇਕਰ ਲੜਨੋਂ ਹਟ ਗਏ ਦੂਜੇ ਦੇਸ਼, ਫਿਰ ਉਹਦੇ ਹਥਿਆਰ ਨਹੀਂ ਵਿਕਣੇ। ਜੇ ਭਾਰਤ ਤੇ ਪਾਕਿਸਤਾਨ 'ਚ ਇੰਨੀ ਵਿਰੋਧਤਾ ਪਿਛਲੇ 40-50 ਸਾਲਾਂ ਤੋਂ ਨਾ ਹੁੰਦੀ, ਤਾਂ ਅਮਰੀਕਾ ਦੀ ਆਰਥਿਕਤਾ ਹੀ ਅੱਧੀ ਹੋਣੀ ਸੀ, ਕਿਉਂਕਿ ਇਹਨਾਂ ਦੋ ਦੇਸ਼ਾਂ ਨੇ ਉਹ ਤੋਂ ਹਥਿਆਰ ਖਰੀਦ ਖਰੀਦ ਕੇ ਬੜਾ ਪੈਸਾ ਵਟਾਇਆ ਉਹਨੂੰ ਤੇ ਦੂਜੇ ਜਿਹੜੇ ਸਾਮਰਾਜੀ ਮੁਲਕ ਨੇ ਉਹਨਾਂ ਨੂੰ ਵੀ। ਸੋ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਤੇ ਬਚਣਾ ਚਾਹੀਦਾ। ਬਹੁਤ ਮਿਹਰਬਾਨੀ, ਸ਼ੁਕਰੀਆ।